ਹਨਾ, ਉਹਨਾਂ ਨੇ ਵਿਆਹੁਣੀ ਹੁੰਦੀ ਆ, ਉਹਨਾਂ ਨੂੰ ਸੰਸਾ ਹੁੰਦਾ ਹੈ ਵੀ ਆਪਾਂ ਯਾਰ ਦਾਜ ਦੇਣਾ, ਦਾਜ ਬਹੁਤ ਮਹਿੰਗਾ।
ਹਾਂਜੀ।
ਮੈਂ ਤੁਹਾਡੇ ਕੋਲੋਂ ਇੱਕ ਗੱਲ ਸੁਣੀ ਵੀ ਇਕਵੰਜਾ ਹਜ਼ਾਰ ਦੇ ਵੀ ਇਕਵੰਜਾ ਹਜ਼ਾਰ ਰੁਪਏ ਦੇ ਤੁਸੀਂ ਸਾਰਾ ਸੈੱਟ ਦੇਈ ਜਾਂਦੇ ਹੋ ਜੀ?
ਸਾਰਾ ਸੈੱਟ ਦੇ ਜਾਂਦੇ, ਜੇ ਕੋਈ ਗਰੀਬ ਪਰਿਵਾਰ ਹੋਵੇ ਜੀ ਉਦੋਂ ਵੀ ਆਪਾਂ ਲੈਸ ਕਰ ਦਾਂਗੇ, ਉਦੋਂ ਵੀ ਲੈਸ ਕਰਕੇ ਦੇ ਦਾਂਗੇ, ਹਾਂ, ਬਿਨਾਂ ਮਾਰਜਨ ਤੋਂ।
ਹਾਂਜੀ, ਉਦੋਂ ਵੀ ਲੈਸ ਕਰ ਦੋਗੇ ਜੀ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਮੈਂ ਸਵਰਨਪ੍ਰੀਤ ਸਿੰਘ Khund Punjab De ਚੈਨਲ ਤੋਂ। ਬਾਈ ਅੱਜ ਆਪਾਂ ਪਹੁੰਚੇ ਪਿੰਡ ਢੱਡੇ ਦੇ ਵਿੱਚ, ਤੁਹਾਡੇ ਲਈ ਇੰਨੇ ਘੈਂਟ ਘੈਂਟ ਆਫਰ ਲੈ ਕੇ ਆਣਾ ਬਾਈ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਯਾਰ। ਫਰਨੀਚਰ ਹਾਊਸ ਆ ਇਹ, Preet steel and furniture house ਢੱਡੇ, ਠੀਕ ਆ। ਤੁਹਾਡੀ ਬਾਈ ਜੀ ਨਾਲ ਵੀ ਗੱਲ ਕਰਾਵਾਂਗੇ ਤਾਂ ਤੁਹਾਨੂੰ ਦਿਖਾਉਣੇ ਬਹੁਤ ਹੀ ਵਧੀਆ ਵਧੀਆ ਚੀਜ਼ਾਂ, ਘੈਂਟ ਘੈਂਟ ਐਟਮਾਂ, ਠੀਕ ਆ। ਫਰਨੀਚਰ ਆਪਣੇ ਕੋਲ ਹੈਗਾ, ਲੋਹੇ ਦਾ ਵੀ ਆ, ਲੱਕੜ ਦਾ ਵੀ ਆ, ਸਾਰਾ ਫਰਨੀਚਰ ਆ ਤੇ ਕਾਰੀਗਰੀ ਇੰਨੀ ਸੋਹਣੀ ਕੀਤੀ ਹੋਈ ਹੈ ਨਾ ਬਾਈ, ਤੁਸੀਂ ਦੇਖ ਕੇ ਖੁਦ ਹੈਰਾਨ ਰਹਿ ਜਾਓਗੇ ਵੀ ਯਾਰ ਇੰਨੀ ਘੈਂਟ ਚੀਜ਼ ਆ। ਤੇ ਬਾਈ ਰੇਟ ਵੀ ਬਾਈ ਜੀ ਹੋਰਾਂ ਦਾ ਬਹੁਤ ਜਾਇਜ਼ ਆ, ਬਹੁਤ ਵਧੀਆ। ਬਾਈ ਜੀ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ, ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ, ਵਧੀਆ ਜੀ, ਵਧੀਆ ਜੀ।
ਵਧੀਆ ਜਮਾ। ਤੇ ਬਾਈ ਜੀ ਅੱਜ ਆਪਾਂ Khund Punjab De ਚੈਨਲ ਤੇ ਆਪਾਂ ਲੋਕਾਂ ਨੂੰ ਇੱਕ ਜਾਣਕਾਰੀ ਦੇਣੀ ਆ ਤੁਹਾਡੀ ਸ਼ੋਪ ਬਾਰੇ, ਕਿਉਂਕਿ ਤੁਹਾਡੀ ਸ਼ੋਪ ਬਾਰੇ ਆਪਾਂ ਪਹਿਲਾਂ ਹੀ ਬਹੁਤ ਵਾਰੀ ਸੁਣਿਆ ਹੋਇਆ, ਬਹੁਤ ਪੁਰਾਣੀ ਸ਼ੋਪ ਆ ਇਹ।
ਹਾਂਜੀ, ਬਹੁਤ ਪੁਰਾਣੀ ਹੈ ਜੀ।
ਬਾਈ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹਨਾਂ ਨੇ ਨਾ ਬਹੁਤ ਹੀ ਮਤਲਬ ਮਦਦ ਕੀਤੀ ਹੈ ਲੋਕਾਂ ਦੀ ਕਾਫੀ, ਮਤਲਬ ਬਹੁਤ ਕਾਈਂਡ ਹਾਰਟਡ ਬੰਦੇ ਆ, ਬਹੁਤ ਵਧੀਆ ਦਿਲ ਆ ਬਾਈ ਜੀ, ਬਹੁਤ ਸਾਫ਼ ਦਿਲ ਦੇ ਬੰਦੇ ਆ। ਕਿਉਂਕਿ ਨਾ ਵੀ ਯਾਰ ਕਈ ਵਾਰੀ ਹੁੰਦਾ ਅੰਕਲ, ਜਿਵੇਂ ਕੋਈ ਗਰੀਬ ਘਰ ਦੀ ਧੀ ਹੁੰਦੀ ਆ ਹਨਾ, ਉਹਨਾਂ ਨੇ ਵਿਆਹੁਣੀ ਹੁੰਦੀ ਆ, ਉਹਨਾਂ ਨੂੰ ਸੰਸਾ ਹੁੰਦਾ ਹੈ ਵੀ ਆਪਾਂ ਯਾਰ ਦਾਜ ਦੇਣਾ, ਦਾਜ ਬਹੁਤ ਮਹਿੰਗਾ।
ਹਾਂਜੀ, ਹਾਂਜੀ, ਹਾਂਜੀ।
ਮੈਂ ਤੁਹਾਡੇ ਕੋਲੋਂ ਇੱਕ ਗੱਲ ਸੁਣੀ ਵੀ ਇਕਵੰਜਾ ਹਜ਼ਾਰ ਦੇ ਵੀ ਇਕਵੰਜਾ ਹਜ਼ਾਰ ਰੁਪਏ ਦੇ ਤੁਸੀਂ ਸਾਰਾ ਸੈੱਟ ਦੇਈ ਜਾਂਦੇ ਹੋ ਜੀ?
ਸਾਰਾ ਸੈੱਟ ਦੇ ਜਾਂਦੇ, ਜੇ ਕੋਈ ਗਰੀਬ ਪਰਿਵਾਰ ਹੋਵੇ ਜੀ ਉਦੋਂ ਵੀ ਆਪਾਂ ਲੈਸ ਕਰ ਦਾਂਗੇ, ਉਦੋਂ ਵੀ ਲੈਸ ਕਰਕੇ ਦੇ ਦਾਂਗੇ, ਹਾਂ, ਬਿਨਾਂ ਮਾਰਜਨ ਤੋਂ।
ਹਾਂਜੀ, ਉਦੋਂ ਵੀ ਲੈਸ ਕਰ ਦੋਗੇ ਜੀ? ਬਾਈ ਯਾਰ ਦੇਖੋ ਯਾਰ, ਇਕਵੰਜਾ ਹਜ਼ਾਰ ਦਾ ਤਾਂ ਹੈਗਾ ਪੂਰਾ ਵੀ ਰੇਟ ਲਾਇਆ ਹੋਇਆ, ਫਿਕਸ ਰੇਟ ਆ ਵੀ ਇੱਕ ਸੈੱਟ ਦਾ, ਠੀਕ ਆ। ਤੇ ਜੇ ਕੋਈ ਗਰੀਬ ਘਰ ਦੀ ਧੀ ਵਿਆਹੁਣੀ ਆ ਨਾ, ਗਰੀਬ ਘਰ ਦਾ ਪਰਿਵਾਰ ਆ, ਉਹ ਬਾਈ ਜੀ ਕਹਿੰਦੇ ਯਾਰ ਉਹਨੂੰ ਹੋਰ ਵੀ ਲੈਸ ਕਰ ਦਿਆਂਗੇ ਅਸੀਂ, ਵੀ ਇਹਦੇ ਉੱਪਰ ਹੋਰ ਕੀ ਹੋ ਸਕਦਾ ਹਨਾ, ਕਿਉਂਕਿ ਇਹਨਾਂ ਦੀ ਵੀ ਦੁਕਾਨਦਾਰੀ ਆ, ਫਿਰ ਵੀ ਬੰਦਾ ਨਾ ਇੰਨਾ ਕਰੇ ਤਾਂ ਬਹੁਤ ਵਧੀਆ ਹੁੰਦਾ, ਠੀਕ ਆ।
ਹਾਂਜੀ
ਤੇ ਆਪਾਂ ਹੋਰ ਗੱਲ ਕਰੀਏ, ਜਿਵੇਂ ਤੁਹਾਡਾ ਫਰਨੀਚਰ ਆ, ਤੁਹਾਡੇ ਕੋਲੇ ਲੋਹੇ ਦਾ ਵੀ ਆ, ਲੱਕੜ ਦਾ ਵੀ ਆ, ਸਾਰਾ ਫਰਨੀਚਰ ਆ।
ਹਾਂਜੀ, ਸਾਰਾ ਜੀ। ਹਾਂਜੀ,
ਤੇ ਹੋਰ ਤਾਂ ਹੋਰ ਬਾਈ ਬੱਚਿਆਂ ਦੀਆਂ ਖੇਡਾਂ ਵੀ ਬਾਈ ਬਹੁਤ ਵਧੀਆ ਵਧੀਆ ਪਈਆਂ ਇਹਨਾਂ ਕੋਲੇ।
ਸਾਰੀਆਂ ਤਕਰੀਬਨ ਖੇਡਾਂ ਲੋਹੇ ਦੀ, ਲੱਕੜ ਦੀ, ਜਿਹੇ ਜੀ ਮਰਜ਼ੀ, ਲੋਹੇ ਦਾ ਚੈਨ ਵਾਲਾ ਟਰੈਕਟਰ, ਲੱਕੜ ਦੇ ਟਰੈਕਟਰ, ਠੀਕ ਹੈ।
ਹਾਂਜੀ ਹਾਂਜੀ,
ਬੱਚਿਆਂ ਦੀ ਕੋਈ ਵੀ ਆਈਟਮ ਹੋਵੇ ਸਾਰੀ ਮਿਲੂਗੀ, ਬਾਕੀ ਮਜ਼ਬੂਤ ਹੋਊਗੀ।
ਸਾਰੀ ਮਿਲੂਗੀ, ਠੀਕ ਹੈ ਜੀ।
ਹਾਂਜੀ,
ਤੇ ਇੱਕ ਤੁਸੀਂ ਐ ਤੁਹਾਡੀ ਸ਼ਾਪ ਕਿੰਨਾ ਕੁ ਟਾਈਮ ਪੁਰਾਣੀ ਹੈ ਜੀ?
ਆਪਾਂ ਨੂੰ ਜੀ ਸ਼ੌਪ ਨੂੰ ਨੌਂ ਸਾਲ ਹੋ ਗਏ ਜੀ।
ਨੌ ਸਾਲ।
ਹਾਂਜੀ
ਇੱਕ ਤੁਸੀਂ ਹੋਰ ਵੀ ਸ਼ਾਪ ਕਰ ਲਈ ਜੀ, ਵਧਾਈਆਂ ਤੁਹਾਨੂੰ ਜੀ ਉਹਦੇ ਲਈ।
ਹਾਂਜੀ, ਇੱਕ ਨਵੀਂ ਹੁਣ ਹੁਣ ਪਿਛਲੇ ਨੌਵੇਂ ਸਾਲ 'ਚ। ਵਧਾਈਆਂ ਜੀ, ਪਰਮਾਤਮਾ ਸਭ ਨੂੰ ਵਧਾਏ, ਸੱਚੇ ਪਾਤਸ਼ਾਹ ਮਿਹਰ ਕਰੇ।
ਹਾਂਜੀ, ਤੇ ਆਪਾਂ ਨੂੰ ਦੱਸੋ, ਜਿਵੇਂ ਆਹ ਅਲਮਾਰੀ ਹੈ ਜੀ, ਬਹੁਤ ਸੋਹਣੀ ਲੱਗ ਰਹੀ ਹੈ, ਇਹ ਮਤਲਬ ਕੀ ਰੇਟ ਆ ਤੇ ਕਿਵੇਂ ਹਿਸਾਬ ਕਿਤਾਬ ਹੈ ਇਹਦਾ ਅਲਮਾਰੀ ਦਾ ਜੀ?
ਇਹ ਅਲਮਾਰੀ ਜੀ ਚੌਵੀ ਇੰਚ ਡੂੰਘੀ ਹੈ, ਬਾਕੀ ਵਧੀਆ ਬੋਰਡ ਦੀ ਬਣੀ ਵੀ ਹੈ।
ਅੱਛਾ ਜੀ, ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਦੇਖੋ, ਇਹ ਕਲਾਸ ਬਣਿਆ ਹੋਊ ਮਾਲ, ਆਪਦੇ ਹੱਥ ਦਾ ਬਣਾਇਆ ਹੋਊ, ਠੀਕ ਹੈ ਗੱਲ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਹਾਂਜੀ, ਇਹਦਾ ਤੁਸੀਂ ਆਪ ਹੀ ਕ੍ਰੀਏਟ ਕਰ।
ਆਪਾਂ ਆਪ ਖੁਦ ਕਾਰੀਗਰ ਹਾਂ, ਐ ਨਹੀਂ ਹੈਗਾ ਕਿਤੋਂ ਤਿਆਰ ਕਰਕੇ ਆਪਾਂ ਚੱਕ ਲਿਆਂਦਾ ਹਨਾ।
ਅੱਛਾ, ਹਾਂਜੀ, ਵੀ ਅੱਜ ਕੱਲ੍ਹ ਉਹ ਕਈ ਵਾਰੀ ਮਾੜਾ ਸਮਾਨ ਦੇ ਰਹੇ ਆ ਨਾ, ਵੀ ਉਹ ਚੀਜ਼ ਨਹੀਂ।
ਆਪਾਂ ਨੂੰ ਪਤਾ ਹੈ ਵੀ ਇਹਦੇ 'ਚ ਹਾਂ ਵੀ ਪਤਾ ਕੀ ਮਟੀਰੀਅਲ ਲੱਗਿਆ ਹੋਇਆ। ਉੱਨੀ ਐਮ ਐਮ ਦੀ ਬਣੀ ਵੀ ਹੈ, ਇਹ ਸਿਰਫ ਤੇਰਾਂ ਹਜ਼ਾਰ ਰੁਪਏ ਦੀ ਹੈ, ਸੱਤ ਪੰਜ ਦੀ, ਤੇਰਾਂ ਹਜ਼ਾਰ ਰੁਪਏ ਦੀ।
ਠੀਕ ਹੈ ਵੀ ਕੁੱਲ ਹੀ ਤੇਰਾਂ ਹਜ਼ਾਰ ਰੁਪਏ ਦੀ। ਬਾਈ ਜੀ ਦੇਖੋ ਯਾਰ, ਇੰਨੀ ਸੋਹਣੀ ਅਲਮਾਰੀ ਹੈ, ਜੇ ਘਰੇ ਕੱਪ ਬੋਰਡ ਤਿਆਰ ਕਰਾਈ ਬਹੁਤ ਖਰਚਾ ਆਉਂਦਾ ਜੀ, ਲੱਖਾਂ 'ਚ ਖਰਚਾ ਆ ਜਾਂਦਾ ਜੇ ਆਪਾਂ ਘਰੇ ਤਿਆਰ ਕਰਾਉਣਾ।
ਨਾ ਜੀ ਨਾ, ਚਾਲੀ ਹਜ਼ਾਰ ਰੁਪਏ ਲੱਗ, ਚਾਲੀ ਐਡਾ ਕਪਬੋਰਡ ਕਰਾਉਣਾ ਜੀ ਚਾਲੀ ਹਜ਼ਾਰ ਰੁਪਏ ਦਾ ਘੱਟੋ ਘੱਟ।
ਲੈ ਤੇ ਬਾਕੀ ਆਪਦੀ ਉਹ ਲੇਬਰ ਵੀ ਲੈ ਕੇ ਜਾਣਗੇ, ਲੇਬਰ ਵੱਖਰੀ ਹੈ ਬਾਈ, ਕਿਉਂਕਿ ਤੁਹਾਨੂੰ ਮੈਂ ਐਸਾ ਸੀ ਖੁਦ ਜਦੋਂ ਤਿਆਰ ਕਰਾਈ ਨਾ ਅੰਕਲ ਜੀ ਘਰੇ, ਆਹ ਚੀਜ਼ਾਂ ਹੋ ਗਿਆ, ਇਹਨਾਂ ਦਾ ਹੋ ਗਿਆ, ਉਹ ਚੀਜ਼ ਹੋ ਗਈ, ਸਰਮਾਇਕਾ ਹੋ ਗਿਆ, ਬਹੁਤ ਜ਼ਿਆਦਾ ਖਰਚਾ ਆਇਆ।
ਲੇਬਰ ਵੱਖਰੀ ਹੈ ਜੀ, ਲੇਬਰ ਵੱਖਰੀ, ਬਹੁਤ ਖਰਚਾ ਆ ਜਾਂਦਾ।
ਛੋਟਾ ਥੋੜਾ ਸਮਾਨ ਕਾਫੀ ਮਹਿੰਗਾ ਹੁੰਦਾ, ਲੇਬਰ ਬਹੁਤ।
ਹਾਂਜੀ, ਲੇਬਰ ਬਹੁਤ ਜ਼ਿਆਦਾ ਪੈ ਜਾਂਦੀ।
ਤੇ ਬਾਈ ਸਿਰਫ ਤੇਰਾਂ ਹਜ਼ਾਰ ਦੀ ਯਾਰ, ਕੋਲੀ ਤੇਰਾਂ ਹਜ਼ਾਰ।
ਹੂੰ ਸਿਰਫ ਤੇਰਾਂ ਹਜ਼ਾਰ, ਕੁੱਲ ਤੇਰਾਂ ਹਜ਼ਾਰ।
ਬਾਈ ਯਾਰ ਦੇਖ ਲਓ ਯਾਰ, ਇੰਨਾ ਸੋਹਣਾ ਕੱਪਬੋਰਡ ਤਿਆਰ ਕੀਤਾ ਹੋਇਆ, ਸਿਰਫ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਆ ਕੇ ਲੈ ਜਾਓ ਚੱਕ ਕੇ। Preet steel and furniture house ਢੱਡੇ, ਜਮਾ ਰੋਡ ਤੇ ਦੁਕਾਨ ਆ ਤਲਵੰਡੀ ਸਾਬੋ ਵਾਲੇ ਤੇ। ਆਜੋ ਜੀ, ਆਪਾਂ ਹੁਣ ਹੋਰ ਦਿਖਾ ਦਈਏ ਆਪਾਂ ਬਾਈ ਜੀ ਹੋਰਾਂ ਨੂੰ। ਤੇ ਜਿਵੇਂ ਆਹ ਤੁਹਾਡੇ ਤੁਹਾਡੇ ਲੋਹੇ ਦੀਆਂ ਅਲਮਾਰੀਆਂ ਤੁਹਾਡੇ ਕੋਲ, ਇਹ ਲੋਹੇ ਦੀ ਨੇ ਨਾ?
ਇਹ ਲੱਕੜ ਦੀ ਆ ਗਈ ਜੀ।
ਕਿਆ ਬਾਤ ਹੈ, ਇਹ ਲੱਕੜ ਦੇਖਣ ਨੂੰ ਲੋਹੇ ਦੀ ਲੱਗਦੀ ਹੈ ਨਾ ਜੀ।
ਨਹੀਂ, ਹਾਂ, ਲੋਹੇ ਦੀ ਵਰਗੀ ਲੱਗਦੀ।
ਕਿਆ ਬਾਤ ਹੈ, ਆਹ ਦੇਖੋ ਬਾਈ ਕਿੰਨੀ ਸੋਹਣੀ। ਇਹਦਾ ਕੀ ਰੇਟ ਹੋਊ ਅੰਕਲ ਜੀ?
ਇਹਦਾ ਵੀ ਸੇਮ ਹੀ ਹੈ ਜੀ, ਸਿਰਫ ਤੇਰਾਂ।
ਤੇਰਾਂ ਹਜ਼ਾਰ ਹੀ। ਤੇ ਆਹ ਦੇਖੋ ਬਾਈ ਜੀ, ਸਿਰਫ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਹੈ ਇੰਨੀ ਸੋਹਣੀ ਅਲਮਾਰੀ ਯਾਰ, ਦੇਖ ਲਓ ਬਾਈ, ਕਿਆ ਬਾਤ ਹੈ ਜੀ। ਆਜੋ ਜੀ, ਆਪਾਂ ਹੁਣ ਲੋਹੇ ਦੀ ਅਲਮਾਰੀ ਦਿਖਾ ਦਿਓ ਇੱਕ ਵਾਰੀ, ਮਜ਼ਬੂਤ ਹੋਵੇ ਪੂਰੀ। ਤੇ ਆ ਜਿਵੇਂ ਅਲਮਾਰੀ ਹੈ, ਇਹਦੀ ਚਾਦਰ ਚੂਦਰ ਕੀ ਹਿਸਾਬ ਤੇ ਕਿੰਨਾ ਉਹ ਕਿੰਨੇ ਫੁੱਟ ਫੱਟ ਦੀ ਹੈ?
ਬਹੁਤ ਵਧੀਆ ਜੀ, ਇਹ ਹੈਗੀ ਹੈ ਸਾਢੇ ਚਾਰ ਸੱਤ ਦੀ।
ਸਾਢੇ ਚਾਰ ਸੱਤ ਦੀ।
ਹਾਂਜੀ, ਬਹੁਤ ਵਧੀਆ ਲੱਗੀ ਵੀ ਹੈ ਜੀ, ਇਹ ਐਸ ਆਈ ਮਾਰਕਾ ਲੱਗਿਆ ਹੋਇਆ, ਵਧੀਆ।
ਤੇ ਇਹਦੇ ਚਾਦਰ ਚੂਦਰ ਕਿਹੜੀ ਲੱਗੀ ਹੋਈ ਹੈ ਜੀ? ਮਜ਼ਬੂਤ ਆ ਪੂਰੀ, ਇਹ ਐਸ ਆਈ ਮਾਰਕ ਆ।
ਹਾਂਜੀ
ਦਿਖਾਇਓ ਮਾੜੀ ਖੋਲ ਕੇ ਜੀ। ਦੇਖੋ ਜੀ, ਕਿਆ ਬਾਤ ਹੈ ਜੀ, ਸਾਰੇ ਵਿੱਚ ਲੋਕਰ ਲੁਕਰ ਤਿਆਰ ਕੀਤੇ ਹੋਏ ਆ ਨਾ ਜੀ, ਪੂਰੇ ਵਧੀਆ।
ਹਾਂਜੀ ਹਾਂਜੀ, ਥੱਲੇ ਵਧੀਆ ਖੁੱਲੇ।
ਤੇ ਇਹਦਾ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਜੀ ਇਹਦਾ ਜੀ?
ਸਿਰਫ ਇਹਦਾ ਜੀ ਅੱਠ ਹਜ਼ਾਰ ਰੁਪਏ ਰੇਟ ਹੈ ਫੁੱਲ ਸਾਈਜ਼ ਦਾ।
ਅੰਕਲ ਜੀ ਜਮਾਂ ਹੀ ਹੱਦ ਕਰੀਏ, ਅੱਠ ਹਜ਼ਾਰ ਚ ਕੌਣ ਦੇ ਦੂ ਅਲਮਾਰੀ ਇਹ?
ਇਹ ਆਪਾਂ ਦੇਵਾਂਗੇ ਜੀ।
ਬਈ ਯਾਰ ਸੱਚੀ ਹੈਰਾਨੀ ਹੁੰਦੀ ਆ ਸੁਣ ਕੇ ਬਾਈ ਦਾ ਰੇਟ ਵੀ, ਸਿਰਫ ਅੱਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਲੋਹੇ ਦੀ ਅਲਮਾਰੀ ਮਿਲ ਰਹੀ ਆ। ਏ ਐਸ ਆਈ ਮਾਰਕਾ ਲੱਗਿਆ ਹੋਇਆ ਚਾਦਰ ਦਾ, ਇੰਨੀ ਘੈਂਟ ਚਾਦਰ ਤੇ ਹੈਵੀ ਚਾਦਰ ਆ ਪੂਰੀ। ਤੇ ਅੰਕਲ ਇਹ ਇਹ ਤਾਂ ਚਲੋ ਮੰਨਿਆ ਵੀ ਅੱਠ ਹਜ਼ਾਰ ਦੀ ਆ ਹਨਾ, ਤੇ ਜਿਹੜੀ ਆ ਸਿੰਗਲ ਪੱਲੇ ਵਾਲੀ ਹੋ ਗਈ ਇਹ ਜੀ, ਆਹ ਵਾਲੀ,
ਹਾਂਜੀ, ਇਹ ਛੋਟਾ ਸਾਈਜ਼ ਆ ਗਿਆ ਜੀ।
ਇਹ ਛੋਟਾ ਸਾਈਜ਼ ਆ ਗਿਆ। ਹਾਂਜੀ, ਇਹਦਾ ਕੀ ਰੇਟ ਹੋਊਗਾ?
ਹਾਂਜੀ, ਇਹ ਸਿਰਫ ਪੰਜ ਹਜ਼ਾਰ ਰੁਪਏ ਦੀ।
ਅੰਕਲ ਜੀ ਪੰਜ ਹਜ਼ਾਰ ਚ ਤਾਂ ਮਤਲਬ ਪੁਰਾਣੀਆਂ ਮਿਲਦੀਆਂ ਜੇ ਆਪਾਂ ਬਾਹਰੋਂ ਲੈ ਕੇ ਆਉਣੇ ਆ।
ਨਹੀਂ, ਕੋਈ ਗੱਲ ਨਹੀਂ ਜੀ, ਆਪਾਂ ਨਵੀਂ ਦੇਵਾਂਗੇ।
ਕਿਆ ਬਾਤ ਹੈ ਜੀ, ਐਦੋਂ ਘੱਟ ਹੋਰ ਕੀ ਮਿਲ ਜੂ ਆਪਾਂ ਨੂੰ ਬਈ ਜੇ ਦੇਖਿਆ ਜਾਵੇ, ਸਿਰਫ ਪੰਜ ਹਜ਼ਾਰ ਰੁਪਏ ਦੇ ਵਿੱਚ ਆ ਲੋਹੇ ਦੀ ਅਲਮਾਰੀ ਹੈ ਇਹ ਵੀ, ਇਹਦੇ ਚਾਦਰ ਵੀ ਉਹ ਐਸੇ ਮਾਰਕਾ ਜੀ ਸੇਮ ਚ।
ਉਹੀ ਸੇਮ ਚਾਦਰ, ਸੇਮ ਚਾਦਰ ਹੋਊ, ਹੈ ਵੀ ਹੋਇਆ ਨਹੀਂ, ਹਲਕੀ ਹੋਈ, ਕੋਈ ਲਾਂਭਾ ਨਹੀਂ,
ਕਿਆ ਬਾਤ ਹੈ ਜੀ, ਕਿਆ ਬਾਤ ਵੀ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ। ਹੁਣ ਤੱਕ ਤੁਸੀਂ ਤੁਹਾਨੂੰ ਕੋਈ ਲਾਂਭਾ ਆਇਆ ਜੀ ਜੇ ਕੋਈ ਸਮਾਨ ਲੈ ਕੇ?
ਕੋਈ ਲਾਂਭਾ ਨਹੀਂ। ਨੌ ਸਾਲ ਹੋ ਗਏ, ਕਿਸੇ ਚੀਜ਼ ਦਾ ਕੋਈ ਲਾਂਭਾ ਨਹੀਂ, ਇੱਕ ਪਰਸੈਂਟ ਲਾਂਭਾ ਨਹੀਂ।
ਇੱਕ ਪਰਸੈਂਟ ਵੀ ਨਹੀਂ। ਤੇ ਅੰਕਲ ਜੀ ਹੁਣ ਜਿਵੇਂ ਬੈੱਡ ਪਏ ਆ ਹਨਾ, ਇਹਨਾਂ ਦਾ ਕੀ ਹਿਸਾਬ ਕਿਤਾਬ ਆ ਬੈੱਡਾਂ ਦਾ?
ਇਹ ਬੈੱਡ ਹੈ ਜੀ, ਸੱਤ ਫੁੱਟੇ ਬੈੱਡ ਆ ਗਏ।
ਅੱਛਾ ਜੀ,
ਦੇਖੋ, ਪਤਾ ਕੀ ਗੱਲ ਹੈ,
ਹਾਂਜੀ,
ਦੁਕਾਨਾਂ ਵਾਲੇ ਬਹੁਤ ਕੁਝ ਕਰੀ ਜਾਂਦੇ ਆ, ਮਾਲ ਗਿੱਟੀ ਵਾਲਾ ਲੱਗੀ ਜਾਂਦਾ।
ਹਾਂਜੀ ਹਾਂਜੀ
ਆ ਦੇਖੋ, ਆਪਾਂ ਜਮਾ ਕਿਤੇ ਰੰਗ ਨਹੀਂ ਕਰਿਆ ਮਿਲੂ ਆਪਾਂ ਨੂੰ, ਸਪੋਰਟ ਤੇ ਨਹੀਂ ਰੰਗ ਕਰਿਆ ਮਿਲੂ, ਟੱਕਰ ਤੇ ਲੁਕੋਈ ਨਹੀਂ ਹੋਊ ਕੋਈ ਚੀਜ਼, ਜਿਹੜੀ ਚੀਜ਼ ਲੱਗੀ ਹੋਊ ਤੁਹਾਨੂੰ ਸਾਹਮਣੇ ਦਿਸੂ, ਸਾਹਮਣੇ ਦਿਸੂਗੀ।
ਹਾਂਜੀ। ਅੱਛਾ, ਜਮਾਂ ਸਾਹਮਣੇ ਸਾਫ।
ਉੱਨੀ ਐਮ ਐਮ ਚ ਤਿਆਰ ਹੋਇਆ ਹੈ। ਏ ਕਲਾਸ ਬੈੱਡ ਹੈ, ਦਸ ਸਾਲ ਦੀ ਗਰੰਟੀ ਹੈ, ਦਸ ਸਾਲ ਦੀ ਗਰੰਟੀ ਮਿਲੂ, ਜਿਵੇਂ ਮਰਜ਼ੀ।
ਦਸ ਸਾਲ ਦੀ ਵੀ ਜੇ ਕੋਈ ਵੀ ਸਮੱਸਿਆ ਆਉਂਦੀ ਹੈ।
ਹਾਂ ਹਾਂ, ਜਿਵੇਂ ਮਰਜ਼ੀ ਸਾਲਾਂ ਮਾਰੀ ਜਾਓ, ਠੀਕ ਹੈ ਗੱਲ।
ਦੇਖ ਲਓ ਬਾਈ ਜੀ, ਮਜ਼ਬੂਤੀ ਚੈੱਕ ਕਰੋ ਤੁਸੀਂ। ਹਾਂਜੀ,
ਏ ਕਲਾਸ ਮਾਲ ਲੱਗਿਆ ਉੱਨੀ ਐਮ ਐਮ, ਉੱਨੀ ਐਮ ਐਮ।
ਉੱਨੀ ਐਮ ਐਮ, ਉੱਨੀ ਐਮ ਐਮ ਦੀ ਇਹ ਮਤਲਬ ਉਹ ਹੁੰਦੀ ਜਿਹੜੀ ਆਹ ਚੀਜ਼
ਹਾਂਜੀ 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 ਇਹਦੇ 'ਚ ਗਿੱਟੀ ਵਾਲਾ ਬੋਰਡ ਨਹੀਂ ਹੈਗਾ, ਜੋੜ ਨਹੀਂ ਇਹਦੇ 'ਚ ਕਿਤੇ।
ਵੀ ਜਿਹੜੇ ਗਿੱਟੀ ਵਾਲਾ ਹੁੰਦਾ ਉਹ ਗਲਤ ਚੀਜ਼ ਹੁੰਦੀ ਆ ਉਹ।
ਹਾਂਜੀ ਹਾਂਜੀ, ਉਹਦੇ ਜੋੜ ਹੁੰਦੇ ਆ, ਕਾਟਿੰਗ ਕੱਟ ਪੀਸ ਦਾ ਮਾਲ ਤਿਆਰ ਕਰਿਆ ਹੁੰਦਾ, ਕਾਟਿੰਗ ਦਾ ਵੇਸਟ ਮਾਲ ਵੱਟੀ ਭਰ ਕੇ ਸਾਰਾ ਲੁਕੋ ਕੇ, ਸਾਰਾ ਕੁਝ ਲੁਕੋ ਕੇ ਚੱਲੀ ਜਾਂਦਾ ਜੀ।
ਅੱਛਾ, ਵੀ ਉਹ ਲੁਕੋਏ ਹੁੰਦੇ ਆ ਜੋੜ, ਵੀ ਵੀ ਉਹ ਇੱਕ ਲੁਕੋ ਕੇ ਵੀ ਉਹ ਵੇਚ ਰਹੇ ਆ। ਤੇ ਇਹਦਾ ਪ੍ਰਾਈਸ ਕੀ ਹੋਣਾ, ਰੇਟ ਜੀ ਇਹਦਾ?
ਪ੍ਰਾਈਜ਼ ਆ ਸਿਰਫ ਇਹਦਾ ਜੀ ਬਾਰਾਂ ਹਜ਼ਾਰ ਰੁਪਇਆ, ਕੁੱਲ ਹੀ ਬਾਰਾਂ ਹਜ਼ਾਰ।
ਕੁੱਲ ਹੀ ਬਾਰਾਂ ਹਜ਼ਾਰ ਜੀ। ਬਾਈ ਜੀ ਕੁੱਲ ਬਾਰਾਂ ਹਜ਼ਾਰ ਦੇ ਵਿੱਚ ਤੁਸੀਂ ਬੈੱਡ ਲੈ ਸਕਦੇ ਹੋ, ਸਿਰਫ ਹੀ ਬਾਰਾਂ, ਮਤਲਬ ਬਾਰਾਂ ਹਜ਼ਾਰ ਦੇ ਵਿੱਚ। ਜੇ ਆਪਾਂ ਦੇਖੀਏ ਨਾ ਮਾਰਕੀਟ ਦੇ ਵਿੱਚ ਜਾਈਏ, ਚਲੋ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ, ਉਹ ਗੱਲ ਕਹਿਣਾ ਜਿਹੜੇ ਆਪਾਂ ਨਾ ਅੰਕਲ ਜੀ ਬਾਣੀਆਂ ਦੀ ਦੁਕਾਨ ਹੁੰਦੀ ਹੈ ਕੋਈ ਹਨਾ, ਉਹ ਤੇ ਆਪਾਂ ਜਾਂਦੇ ਸੀ, ਖੁਦ ਟਰਾਈ ਕੀਤੀਆਂ ਹੋਈਆਂ ਚੀਜ਼ਾਂ ਵੀ ਉਹ ਨਾ ਬਾਈ ਯਾਰ ਵੀ ਮੈਂ ਕਹਿੰਦਾ ਵੀ ਪੰਦਰਾਂ ਪੰਦਰਾਂ ਤੋਂ ਸਟਾਰਟ ਕਰਦੇ ਆ ਤੇ ਮੈਂ ਕਹਿੰਦਾ ਸੱਠ ਸੱਠ ਸੱਤਰ ਸੱਤਰ ਹਜ਼ਾਰ ਤੱਕ ਜਾਂਦਾ ਬੈੱਡ ਦਾ ਸਮਾਨ, ਤੇ ਉਹੀ ਵੀ ਉਹੀ ਜਿਹਾ ਮਾਲ ਨਹੀਂ ਨਾ ਦੇ ਰਹੇ ਫਿਰ, ਉਹ ਕੁਆਲਿਟੀ ਨਹੀਂ ਦਿੰਦੇ।
ਹਾਂਜੀ, ਸਭ ਟਰਾਈ ਹੈ। ਹਾਂਜੀ, ਹੈਗੇ ਜੀ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਮਾਰ ਹੋ ਜਾਂਦੇ ਆ, ਦਸ ਸਾਲ ਦੀ ਗਾਰੰਟੀ ਹਾਂ।
ਦਸ ਸਾਲ ਦੀ ਗਾਰੰਟੀ ਬਈ ਕੋਈ ਨਹੀਂ ਦਿੰਦਾ ਅੱਜ ਕੱਲ੍ਹ ਯਾਰ।
ਹਾਂਜੀ
ਅਗਲਾ ਕੀ ਕਹਿੰਦਾ, ਅਗਲਾ ਦੋ ਸਾਲ ਦੇ ਕੇ ਬਾਅਦ ਕਹਿੰਦਾ ਮੈਨੂੰ ਯਾਰ ਹੁਣ ਤੂੰ ਲੈ ਕੇ ਠੇਕਾ ਥੋੜੀ ਲਿਆ। ਜੇ ਆਪਾਂ ਮੰਨ ਕੇ ਚੱਲ ਚਾਰ ਸਾਲਾਂ ਬਾਅਦ ਵਗ ਜੇ ਕਿਸੇ ਬਾਣੀ ਕੋਲੇ, ਉਹ ਇੰਨੀ ਗੱਲ ਕਿ ਮੈਂ ਕਿਹੜਾ ਠੇਕਾ ਵਾਲਾ ਤੁਹਾਡਾ ਯਾਰ, ਦੱਸੋ।
ਹਾਂਜੀ ਹਾਂਜੀ, ਮੈਂ ਕਿਹਾ ਠੇਕੇ ਲਿਆ ਜੀ। ਹਾਂ ਹਾਂ,
ਬਿਲਕੁਲ ਬਾਈ ਯਾਰ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਸਿਰਫ ਬਾਰਾਂ ਹਜ਼ਾਰ ਰੁਪਏ ਬੈੱਡ ਚੱਕ ਲਵਾ ਕੇ।
ਠੀਕ ਹੈ ਜੀ।
ਤੇ ਅੰਕਲ ਜੀ ਜਿਹੜੇ ਆਹ ਬੈੱਡ ਆ, ਇਹਨਾਂ ਦੇ ਅਲੱਗ-ਅਲੱਗ ਰੇਟ ਵੀ ਆ।
ਅਲੱਗ ਅਲੱਗ ਵੀ। ਇਹ ਨੌ ਫੁੱਟ ਆ ਗਿਆ।
ਇਹ ਨੌ ਫੁੱਟ ਆ ਗਿਆ। ਇਹਦਾ ਜਿਵੇਂ ਜਿਵੇਂ ਦਾ ਢੋ ਦੀ ਗੱਲ ਕਰੀਏ, ਉਹ ਮਤਲਬ ਡਿਜ਼ਾਈਨ ਦੂਜਾ ਨਾ, ਵੱਖਰਾ ਡਿਜ਼ਾਈਨ ਇਹਦਾ।
ਹਾਂਜੀ, ਇਹ ਵੱਖਰਾ ਜਗ੍ਹਾ, ਇਹ ਨੌ ਫੁੱਟ ਆ ਗਿਆ।
ਅੰਕਲ ਇਹ ਨੌ ਫੁੱਟ ਅੰਕਲ ਇਹਦਾ ਜੇ ਡਿਜ਼ਾਈਨ ਦੀ ਗੱਲ ਕਰੀਏ ਨਾ, ਆਹ ਜਿਹੜਾ ਡਿਜ਼ਾਈਨ ਆ ਹਨਾ, ਵੀ ਇਹਦਾ ਤੁਹਾਨੂੰ ਕੀ ਰੇਟ ਦੇ ਸਕਦੇ ਆ ਚੀਜ਼ ਨੂੰ ਆਹ ਦਾ?
ਇਹ ਨੌ ਫੁੱਟਾ ਬੈੱਡ ਜੀ ਆਪਾਂ ਨੂੰ ਪੰਦਰਾਂ ਹਜ਼ਾਰ ਰੁਪਏ ਦਾ ਪਊਗਾ, ਉੱਨੀ ਐਮ ਐਮ ਹੋਊਗਾ, ਕੋਈ ਲਾਂਬਾ ਨਹੀਂ ਹੋਊ, ਦਸ ਸਾਲ ਦੀ ਗਾਰੰਟੀ ਹੋਊ, ਕੁੱਲ ਪੰਦਰਾਂ ਹਜ਼ਾਰ।
ਹਾਂਜੀ, ਕੁੱਲ ਹੀ ਪੰਦਰਾਂ ਹਜ਼ਾਰ ਚ ਜੀ। ਬਾਈ ਜੀ ਦੇਖੋ ਬੈੱਡ ਤੁਸੀਂ ਚੈੱਕ ਕਰੋ ਬਾਈ, ਆਪ ਦੇਖੋ ਯਾਰ ਹਨਾ। ਜੇ ਹੁਣ ਤੁਹਾਡੇ ਸਾਹਮਣੇ ਕੋਈ ਗੱਲ ਲੁਕੋਈ ਹੈ ਤਾਂ ਤਾਂ ਦੱਸੋ ਤੁਸੀਂ ਇੱਕ ਵਾਰੀ ਆਪ ਬਾਈ ਦਿਖਾ ਦੇ ਕੈਮਰਾਮੈਨ ਯਾਰ ਕੀ ਕਿਆ ਚੀਜ਼ਾਂ ਲਾਈਆਂ ਹੋਈਆਂ। ਦੇਖੀ ਸ਼ੋਅ ਵਾਸਤੇ ਚੀਜ਼ਾਂ ਲਾਈਆਂ ਹੋਈਆਂ, ਲੈਂਪ ਆ, ਠੀਕ ਹੈ, ਸਵਿਚ ਬੋਰਡ ਲੱਗੇ ਹੋਏ ਆ, ਆਹ ਡਰੋਅਰ ਆ ਨਾਲ ਇਹਦੇ, ਠੀਕ ਆ, ਸਮਾਨ ਸਮੂਨ ਧਰਨ ਨੂੰ।
ਬਾਕੀ ਲੈਂਪ ਲੱਗੇ ਹੋਏ ਆ,
ਬੈੱਡ ਦੀ ਲੈਂਥ ਵੀ ਗਾਹਾਂ ਵਧਾਈ ਹੋਈ ਆ, ਠੀਕ ਹੈ। ਵੀ ਯਾਰ ਤੁਸੀਂ ਬਾਕੀ ਆਹ ਡਿਜ਼ਾਈਨ ਆ ਉਹਦੇ ਮਨਪਸੰਦ ਦੇ ਗੱਦੇ ਧਰ ਕੇ ਤੁਸੀਂ ਵਧੀਆ ਬਣਾ ਸਕਦੇ ਹੋ ਉਹਨੂੰ।
ਵਧੀਆ ਬਣਾ ਸਕਦੇ।
ਜਿਹੜੇ ਅੰਕਲ ਆਪਾਂ ਕਹਿੰਦੇ ਹੁਣ ਘਰਾਂ 'ਚ ਤਿਆਰ ਹੁੰਦਾ ਬੈੱਡ, ਆਹੀ ਤਿਆਰ ਹੁੰਦਾ ਸੇਮ ਹਨਾ, ਆਹ ਸੇਮ ਡਿਜ਼ਾਈਨ ਤਿਆਰ ਹੁੰਦੇ ਆ ਵੀ ਆਹ ਪਿੱਛੇ ਢੋ ਢੋ ਇਦਾਂ ਦੀ ਬਣਾ ਕੇ ਫੇਰ ਤਿਆਰ ਕਰਦੇ ਆ ਹਨਾ।
ਹਾਂਜੀ, ਸੇਮ ਹੀ ਸੇਮ ਹੀ ਡਿਜ਼ਾਈਨ ਤਿਆਰ ਹੁੰਦੇ ਜੀ, ਸੇਮ ਤਿਆਰ ਹੁੰਦੇ, ਫੇਰ ਤਿਆਰ ਕਰਦੇ। ਹਾਂਜੀ
ਵੀ ਤੁਹਾਨੂੰ ਸਿਰਫ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਰਿਹਾ ਯਾਰ।
ਹਾਂਜੀ, ਪੰਦਰਾਂ ਹਜ਼ਾਰ।
ਕਿਉਂਕਿ ਅੰਕਲ ਜੀ ਸਾਡਾ ਕੀ ਹੈ ਨਾ, ਅਸੀਂ ਵੀ ਦੂਰ ਦੂਰ ਤੱਕ ਜਾਂਦੇ ਰਹਿੰਦੇ ਹਾਂ, ਅਸੀਂ ਵੀਡੀਓ ਸਾਰੇ ਕਿਤੇ ਬਣਾਉਂਦੇ ਆ, ਅਸੀਂ ਖੁਦ ਆਹ ਚੀਜ਼ ਕਹਿੰਦੇ ਆ ਵੀ ਅਸੀਂ ਇੰਨਾ ਘੱਟ ਰੇਟ ਕਿਤੇ ਨਹੀਂ ਦੇਖਿਆ
ਹਾਂਜੀ, ਇਹ ਹੈ ਨਾ ਜੀ, ਆਪਾਂ ਆਪ ਮਾਲ ਤਿਆਰ ਕਰਦੇ ਹਾਂ।
ਆਪਦੇ ਹੱਥੀਂ।
ਪਤਾ ਕੀ ਹੈ, ਆਪਾਂ ਮਿਹਨਤ ਦੀ ਛੋਟ ਕਰ ਦਿੰਦੇ ਹਾਂ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਹੁਣ ਆਪਾਂ ਜੇ ਕੋਈ ਕਾਰੀਗਰ ਲਾਵਾਂਗੇ, ਉਹਨਾਂ ਨੂੰ ਮਿਹਨਤ ਦੇਵਾਂਗੇ, ਉਹ ਤਾਂ ਮਹਿੰਗਾ ਪੈਣਾ ਹੀ ਪੈਣਾ।
ਜੇ ਆਪਾਂ ਲੇਬਰ ਲਾ ਕੇ ਗੱਲ ਕਰੀਏ ਅੰਕਲ ਜੀ, ਮੈਂ ਤੁਹਾਨੂੰ ਸਹੀ ਯਕੀਨ ਵਾਲੀ ਗੱਲ ਦੱਸਦਾ, ਅੱਖੀਂ ਦੇਖੀ ਗੱਲ ਆ ਬਾਈ, ਤੁਸੀਂ ਆਪ ਵੀ ਕਦੇ ਪਰਤਿਆ ਕੇ ਦੇਖਿਓ ਚੀਜ਼। ਜੇ ਐਦਾਂ ਦਾ ਬੈੱਡ ਤੁਹਾਨੂੰ ਕਿਤੇ ਪੰਦਰਾਂ ਹਜ਼ਾਰ ਦਾ ਮਿਲ ਗਿਆ ਸਾਨੂੰ ਕਹਿ ਦਿਓ, ਨਹੀਂ ਮਿਲਦਾ ਕਿਤੋਂ ਨਹੀਂ ਮਿਲਦਾ ਵੀ ਟਰਾਈ ਕਰ ਕਰਕੇ ਬਾਅਦ ਚਾਹੇ ਬਾਅਦ ਚ ਇੱਥੇ ਆ ਜਾਓ ਲਾਸਟ ਤੇ, ਜੇ ਕਿ ਪੰਦਰਾਂ ਹਜ਼ਾਰ ਦਾ ਦੇ ਕੇ ਤੁਹਾਨੂੰ ਕਹਿ ਦਿਓ।
ਨਹੀਂ ਮਿਲਦਾ ਜੀ। ਹਾਂਜੀ ਹਾਂਜੀ,
ਅੰਕਲ ਜੀ ਹੋਰ ਦਿਖਾਓ ਜੀ ਤੁਹਾਨੂੰ, ਮੈਨੂੰ ਤਾਂ ਬੈੱਡ ਹੀ ਬਹੁਤ ਵਧੀਆ ਲੱਗੇ ਤੁਹਾਡੇ ਜੀ।
ਹੋਰ ਡਿਜ਼ਾਈਨ ਦੇਖੋ।
ਹੋਰ ਆਹ ਡਿਜ਼ਾਈਨ ਕਿਵੇਂ ਜੀ, ਇਹਦਾ ਕੀ ਰੇਟ ਆ?
ਇਹ ਵੀ ਆਪਾਂ ਨੂੰ ਬਾਰਾਂ ਹਜ਼ਾਰ ਰੁਪਏ ਦਾ ਪਊ ਜੀ, ਫੁੱਲ ਬਾਰਾਂ ਹਜ਼ਾਰ।
ਕੁੱਲ ਹੀ ਬਾਰਾਂ ਹਜ਼ਾਰ ਚ। ਤੇ ਆਹ ਵਾਲਾ ਨਾਲ ਦਾ ਜੀ?
ਇਹ ਵੀ ਬਾਰਾਂ ਹਜ਼ਾਰ ਦਾ ਦੇ ਦਾਂਗੇ ਜੀ, ਸਿਰਫ ਬਾਰਾਂ ਹਜ਼ਾਰ।
ਹੈ ਜੀ, ਇਹ ਵੀ ਸਿਰਫ ਬਾਰਾਂ ਹਜ਼ਾਰ ਚ। ਆਹ ਲਾਸਟ ਤੱਕ ਬਾਰਾਂ ਹਜ਼ਾਰ, ਉਹਦਾ ਉਹ ਰੇਟ ਵੱਖਰਾ ਹੋਣਾ ਉਹਦਾ।
ਹਾਂਜੀ, ਉਹ ਵੱਡਾ ਹੈਗਾ ਜੀ।
ਉਹ ਕੀ ਰੇਟ ਆ ਜੀ?
ਇਹ ਮਤਲਬ ਆ ਗਿਆ, ਮੰਨ ਕੇ ਚੱਲੋ ਜੀ, ਉਹ ਤਾਂ ਬੈੱਡ ਇਹ ਮਹਿੰਗਾ, ਪਰ ਆਪਾਂ ਆਫਰ ਦੇਤਾ ਜੀ, ਇਹ ਚੌਵੀ ਹਜ਼ਾਰ ਦਾ ਬੈੱਡ ਹੈ, ਸਿਰਫ ਸੋਲਾਂ ਹਜ਼ਾਰ ਰੁਪਏ ਦਾ,
ਹਾਂਜੀ ਅੰਕਲ ਜੀ, ਚੌਵੀ ਹਜ਼ਾਰ ਦਾ ਬੈੱਡ ਸਿਰਫ ਸੋਲਾਂ ਹਜ਼ਾਰ ਰੁਪਏ 'ਚ।
ਸਿਰਫ ਸੋਲਾਂ ਦਾ ਜੀ।
ਬਾਈ ਤੁਹਾਨੂੰ ਆਫਰ ਦੇਤੀ, ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ, ਵੀਡੀਓ ਲਾਈਕ ਕਰਕੇ ਆਊਗਾ, ਉਹਨੂੰ ਸਿਰਫ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਬੈੱਡ ਮਿਲੂਗਾ। ਸਕਰੀਨਸ਼ਾਟ ਲੈ ਲਓ ਤੁਸੀਂ ਆ ਬੈੱਡ ਦਾ ਤੇ ਆ ਕੇ ਬਾਈ ਜੀ ਨੂੰ ਦਿਖਾ ਦਿਓ, ਠੀਕ ਹੈ ਜੀ।
ਹਾਂਜੀ,
ਆਹ ਦੇਖੋ ਬਾਈ, ਥੱਲੇ ਵੀ ਰੱਖਣੇ ਆ ਪ੍ਰੈਸ ਟੇਬਲ ਦੇ, ਨਹੀਂ ਤਾਂ ਪ੍ਰੈਸ ਟੇਬਲ ਕੱਲਾ ਮੇਜ਼ ਆ ਫੜਾ ਦਿੰਦੇ ਜਾ ਕੇ, ਹਨਾ ਜੀ।
ਮੇਜ਼ ਫੜਾ ਦੇ। ਹਾਂ, ਇਹ ਸਿਰਫ ਮੰਨ ਕੇ ਚੱਲੋ ਵੀ ਪੰਤਾਲੀ ਸੌ ਰੁਪਏ ਦਾ ਪਊ ਆਪਾਂ ਨੂੰ, ਓਨਲੀ ਪੰਤਾਲੀ ਸੌ।
ਇਹਦਾ ਕੀ ਰੇਟ ਵਾ ਅੰਕਲ ਜੀ? ਕੋਲੀ ਪੰਤਾਲੀ ਸੌ ਰੁਪਏ ਦਾ ਜੀ। ਬਾਈ ਜੀ ਇਦੋਂ ਥੱਲੇ ਹੋਰ ਤੁਹਾਨੂੰ ਰੇਟ ਮਿਲ ਨਹੀਂ ਸਕਦਾ ਬਾਈ ਕਿਤੇ। ਜੇ ਕਿਸੇ ਵੀਰ ਨੇ ਧੀ ਭੈਣ ਦਾ ਵਿਆਹ ਕਰਨਾ, ਹੁਣ ਵਿਆਹ ਦਾ ਸੀਜ਼ਨ ਚੱਲੀ ਜਾਂਦਾ ਹਨਾ ਬਾਈ, ਤੁਸੀਂ ਬਾਹਰ ਭਕਾਈ ਕਰਨ ਨਾਲੋਂ ਨਾ, ਨਾਲੇ ਤੁਸੀਂ ਆਪਦੇ ਪੈਸੇ ਬਚਾਓ, ਨਾਲੇ ਮਟੀਰੀਅਲ ਵਧੀਆ ਲੈ ਕੇ ਜਾਓ। ਕਿਉਂਕਿ ਬਾਈ ਆਪਾਂ ਜਦੋਂ ਕੋਈ ਪਰਿਵਾਰ, ਗਰੀਬ ਪਰਿਵਾਰ ਅੰਕਲ ਜੀ ਕੋਈ ਧੀ ਵਿਆਹੁੰਦਾ ਹਨਾ ਜੀ, ਉਹ ਕਿਤੇ ਹੋਰ ਸ਼ਾਪ ਤੇ ਜਾਂਦਾ ਦੁਕਾਨ ਜਾਂ ਮਾੜਾ ਮਟੀਰੀਅਲ ਲੈ ਆਉਂਦੇ ਵਿਚਾਰੇ, ਵੀ ਸਸਤਾ ਦੇਖ ਕੇ ਮਾੜਾ ਲੈ ਆਏ ਜੀ ਹਨਾ, ਮਸਾਂ ਵਿਆਹ ਕਰਦਾ ਵੀ ਹੋਰ ਜੀ।
ਹਾਂਜੀ, ਮਾੜਾ ਲੈ ਮਸਾਂ ਦਾ ਵਿਆਹ ਕਰਦਾ ਅਗਲਾ ਹਨਾ, ਗਰੀਬ ਪਰਿਵਾਰ ਮਸਾਂ ਕਰਦਾ, ਤੇਰੇ ਮੇਰੇ ਵਰਗਾ ਵਿਚਾਰਾ ਮਸਾਂ ਦਿੰਦਾ ਚੀਜ਼ ਹਨਾ, ਠੀਕ ਹੈ, ਫਿਰ ਵੀ ਲਾਂਭਾ ਆ ਜਾਣਾ।
ਬਿਲਕੁਲ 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 ਜੀ, ਲਾਂਭਾ ਆ ਜਾਣਾ।
ਹਾਂ
ਪਤਾ ਕੀ ਅੰਕਲ ਜੀ, ਦੇਖੋ ਨਾ ਵੀ ਜਦੋਂ ਹੁਣ ਗਰੀਬ ਪਰਿਵਾਰ ਆ, ਮੰਨ ਲਾ ਕੋਈ ਕੁੜੀ ਵਿਆਹਤੀ ਆਪਦੀ, ਹੁਣ ਆਪਦੇ ਪੇਕੇ ਘਰ ਗਈ ਆ ਉਹ ਸਹੁਰੇ ਘਰ, ਤੇ ਉੱਥੇ ਜਾ ਕੇ ਵੀ ਉਹਨੂੰ ਕੋਈ ਉਹਦਾ ਕੋਈ ਨਾ ਕੋਈ ਸੱਸ ਜਾਂ ਉਹਦਾ ਸਹੁਰਾ ਨਿੰਦ ਦਿੰਦਾ, ਭਾਈ ਤੂੰ ਸਮਾਨ ਨਹੀਂ ਚੱਜਦਾ ਲੈ ਕੇ ਆਈ।
ਗਈ ਹੈ। ਹਾਂਜੀ, ਸਮਾਨ ਚੱਜ ਦਾ ਨਹੀਂ।
ਬਾਈ ਜੇ ਕੋਈ ਧੀ ਵਿਆਹੁੰਦਾ ਨਾ ਆਪਣੀ ਹਨਾ, ਸਮਾਨ ਤੁਸੀਂ ਸਸਤਾ ਲੈਣਾ ਬਾਈ, ਇੱਕ ਵਾਰੀ ਇੱਥੇ ਜ਼ਰੂਰ ਆਇਓ, ਟਰਾਈ ਮਾਰ ਕੇ ਜਾਓ, ਠੀਕ ਆ। ਇਦੋਂ ਵਧੀਆ ਹੋਰ ਕਿਤੇ ਨਹੀਂ ਤੁਹਾਨੂੰ ਮਟੀਰੀਅਲ ਮਿਲਣਾ, ਤੁਹਾਡੇ ਅੱਖਾਂ ਸਾਹਮਣੇ ਆ ਸਾਰੀ ਚੀਜ਼। ਲਓ ਜੀ, ਤੁਹਾਨੂੰ ਸਾਰੀਆਂ ਆਫਰਾਂ ਦਿਖਾਤੀਆਂ, ਬੈੱਡਾਂ ਦੀਆਂ ਦਿਖਾਤੀਆਂ, ਅਲਮਾਰੀਆਂ ਦੀਆਂ ਦਿਖਾਤੀਆਂ, ਟੇਬਲਾਂ ਦੀਆਂ ਦਿਖਾਤੀਆਂ। ਇੱਕ ਚੀਜ਼ ਰਹਿ ਗਈ ਸੋਫਾ ਸੈੱਟ, ਉਹ ਤੁਹਾਨੂੰ ਦਿਖਾਉਣੇ ਆ, ਉਹ ਵੀ ਤੁਸੀਂ ਆਫਰ ਸੁਣ ਲਓ ਇੱਕ ਵਾਰੀ। ਆ ਜਾਓ ਅੰਕਲ ਜੀ। ਅੰਕਲ ਜੀ, ਜਿਹੜੀ ਆਹ ਚੀਜ਼ ਹੈ ਨਾ ਇਹ ਸੋਫਾ, ਇਹਦਾ ਤੁਹਾਨੂੰ ਕੀ ਰੇਟ ਰੂਟ ਪੈਣਾ ਜੇ ਆਪਾਂ ਗਾਹਕ ਲਈ ਦੇਖੀ ਤਾਂ?
ਇਹ ਆਪਣਾ ਜੀ ਸੈਵਨ ਸੀਟਡ ਹੈ, ਸੈਵਨ ਸੀਟਡ ਸੋਫਾ ਹੈ।
ਸੈਵਨ ਸੀਟਡ ਹੈ, ਇਹਦੇ ਨਾਲ ਆਹ ਹੋ ਗਿਆ ਤੇ ਆਹ ਚੀਜ਼ਾਂ ਹੋ ਗਈਆਂ ਨਾ।
ਹਾਂ, ਦੋ ਦੋ ਵਾਲੇ ਪੇਅਰ ਹੋ ਗਏ, ਤਿੰਨ ਵਾਲਾ ਹੋ ਗਿਆ, ਸੈਵਨ ਹੋ ਗਿਆ।
ਹਾਂਜੀ ਠੀਕ ਹੈ,
ਸੈਵਨ ਸੀਟਡ ਆਪਾਂ ਨੂੰ ਸਿਰਫ ਪੰਦਰਾਂ ਹਜ਼ਾਰ ਰੁਪਏ ਦਾ ਪੈਣਾ ਹੈ, ਕੁੱਲ ਪੰਦਰਾਂ ਹਜ਼ਾਰ ਰੁਪਏ ਦਾ।
ਕੋਲੀ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ। ਹਾਂਜੀ
ਵਧੀਆ ਮਾਲ ਲੱਗਿਆ ਉਹ, ਫੁੱਲ ਗਰੰਟੀ ਹੋ।
ਦੇਖ ਲਓ ਬਾਈ ਯਾਰ, ਸੈਵਨ ਸੀਟਡ ਸੋਫਾ ਤੁਹਾਨੂੰ ਕਿਤੇ ਵੀ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲਦਾ, ਤੁਹਾਨੂੰ ਤਾਂ ਕਹਿ ਦਿਓ, ਠੀਕ ਹੈ। ਆਹ ਸੈਵਨ ਸੀਟਡ ਸੋਫਾ ਹੈਗਾ, ਸਿਰਫ ਹੀ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਹੈਗਾ, ਠੀਕ ਹੈ।
ਹਾਂਜੀ,
ਮਿਲਣਾ ਕਿੱਥੋਂ ਆ? Preet steel and furniture house, Dhadde, Talwandi Sabo road ਦੇ ਉੱਪਰ ਆ, ਢੱਡੇ ਪਿੰਡ ਦੇ ਅੱਡੇ ਦੇ ਉੱਪਰ ਆ, ਠੀਕ ਹੈ। ਆ ਜਾਓ ਬਾਈ ਜੀ, ਆਪਾਂ ਤੁਹਾਨੂੰ ਹੋਰ ਦਿਖਾ ਦਈਏ। ਜਿਹੜਾ ਆਹ ਸੋਫਾ ਜੀ, ਇਹਦਾ ਕੀ ਰੇਟ ਆ ਬਾਈ ਜੀ?
ਇਹ ਸਿਰਫ ਦਸ ਹਜ਼ਾਰ ਰੁਪਏ ਦਾ ਜੀ, ਕੁੱਲ ਦਸ ਹਜ਼ਾਰ ਰੁਪਏ ਦਾ
ਕੋਲੀ ਦਸ ਹਜ਼ਾਰ ਰੁਪਏ ਦੇ ਵਿੱਚ। ਇਹਦੇ ਵਿੱਚ ਆਹ ਨਾਲ ਆ ਮੇਜ਼, ਮੇਜ਼ ਅਲੱਗ ਤੋਂ, ਬਿਨਾਂ ਟੇਬਲ ਤੋਂ।
ਨਾ, ਬਿਨਾਂ ਬਿਨਾਂ ਟੇਬਲ, ਬਿਨਾਂ ਟੇਬਲ ਦਸ ਹਜ਼ਾਰ ਰੁਪਏ ਦਾ।
ਬਿਨਾਂ ਟੇਬਲ ਤੋਂ ਕਿੰਨੇ ਆਖਿਆ ਤੁਸੀਂ? ਦਸ ਹਜ਼ਾਰ ਰੁਪਏ ਦਾ। ਇਹਦਾ ਮਤਲਬ ਇਹਦੇ ਜੀ ਮਟੀਰੀਅਲ ਮਟੀਰੀਅਲ ਪੂਰਾ ਓਕੇ ਆ, ਮਟੀਰੀਅਲ ਦੀ ਵੀ ਠੀਕ ਹੈ ਜੀ।
ਮਟੀਰੀਅਲ ਵਧੀਆ ਹੋ ਜੀ, ਫੁੱਲ ਗਰੰਟੀ ਹੋਊ, ਵਧੀਆ, ਹਾਂ ਫੁੱਲ ਗਰੰਟੀ,
ਇਹਦਾ ਮਤਲਬ ਜਿਹੜਾ ਸਾਰਾ ਵਧੀਆ ਲੱਗਿਆ ਹੋਇਆ ਸਿਨੇਮਾ, ਸ਼ੌਕਰ ਸ਼ੁਕਰ ਜਮਾ ਓਕੇ ਆ, ਠੀਕ ਹੈ ਜੀ।
ਵਧੀਆ ਮਾਲ ਲੱਗਿਆ ਹੋਊਗਾ ਜੀ, ਇਹ ਕਲਾਸ ਸ਼ੌਕਰ ਵਧੀਆ ਹੋਣਗੇ ਜੀ,
ਮਤਲਬ ਤੁਸੀਂ ਆਪਦੇ ਹੱਥੋਂ ਤਿਆਰ ਕੀਤੇ ਹੋਏ ਸਾਰੇ ਵੀ, ਕਿਤੋਂ ਬਾਹਰੋਂ ਨਹੀਂ ਲਿਆ ਸੀ ਮਾਲ ਤਿਆਰ ਹੋਇਆ, ਠੀਕ ਹੈ ਠੀਕ ਹੈ।
ਆਪਦੇ ਹੱਥੀਂ ਤਿਆਰ ਮਾਲ ਕੀਤਾ ਬਾਈ। ਹਾਂਜੀ ਹਾਂਜੀ,
ਇਹ ਵੀ ਬਾਈ ਗੱਲ ਵਧੀਆ, ਕਿਉਂਕਿ ਕਈ ਨਾ ਬਾਹਰੋਂ ਮਾਲ ਦਿੱਲੀ ਦਿੱਲੀ ਸਾਈਡ ਤੋਂ ਮਾਲ ਲਿਆ ਕੇ ਇੱਧਰ ਸਸਤਾ ਵੇਚੀ ਜਾਂਦੇ ਜੀ, ਉਹ ਤੁਹਾਨੂੰ ਦਿੱਲੀ ਵਾਲਾ ਮਾਲ ਤੁਹਾਨੂੰ ਪਤਾ।
ਸਸਤਾ ਵੇਚੀ ਜਾਂਦਾ ਜੀ।
ਜਿਹੜਾ ਆਹ ਸੋਫੇ ਦੀ ਗੱਲ ਕਰੀਏ, ਇਹ ਕੀ ਇਹਦਾ ਕੀ ਰੇਟ ਪੈਣਾ ਜੀ?
ਇਹ ਸੋਫਾ ਪਊਗਾ ਜੀ ਆਪਾਂ ਨੂੰ ਵਿੱਚੇ ਪਲੱਸ ਟੇਬਲ ਪੰਦਰਾਂ ਹਜ਼ਾਰ ਰੁਪਏ ਦਾ, ਪਲੱਸ ਟੇਬਲ।
ਅੱਛਾ ਜੀ, ਪੰਦਰਾਂ ਹਜ਼ਾਰ ਰੁਪਏ ਦਾ।
ਕਿਆ ਬਾਤ ਹੈ ਜੀ। ਮੈਂ ਕਹਿੰਦਾ ਜੀ ਸੋਫੇ ਦੀ ਕੁਆਲਿਟੀ ਪੂਰੀ ਓਕੇ ਆ ਬਾਈ ਯਾਰ, ਹਨਾ? ਜੇ ਘਰੇ ਧਰਿਆ ਹੋਇਆ ਮੈਂ ਕਹਿੰਦਾ ਸੋਹਣਾ ਹੀ ਬਹੁਤ ਲੱਗਦਾ ਇਹ, ਪੱਥਰ ਪੱਥਰ ਨਾਲ ਮੈਚ ਹੋਇਆ ਹੋਵੇ ਨਾ, ਇਸ ਪਰਦੇ ਪੁਰਦੇ ਲਾ ਕੇ ਦੇਖੋ ਬਾਈ ਯਾਰ ਮਟੀਰੀਅਲ।
ਕਿ ਹੋਈ ਕੋਈ ਲਾਮਾ ਨਹੀਂ, ਸੋਹਣਾ ਬਹੁਤ ਲੱਗੂ ਜੀ। ਹਾਂ, ਮੈਚਿੰਗ ਹੋ ਜਾਂਦਾ ਜੀ।
ਬਾਕੀ ਇਹਨਾਂ ਦੇ ਕਲਰ ਕੰਬੀਨੇਸ਼ਨ ਦੇਖੋ ਬਾਈ, ਬਹੁਤ ਸੋਹਣੀ ਕੀਤੀ ਹੈ ਸਾਰੇ ਸੋਫਿਆਂ ਦੇ। ਤੁਹਾਨੂੰ ਦੇਖਣ ਨੂੰ ਇੱਕ ਚੀਜ਼ ਮਿਲੂਗੀ ਵੀ ਕੋਈ ਕਲਰ ਕੰਬੀਨੇਸ਼ਨ ਅੱਡ ਦੀ ਨਹੀਂਗੀ। ਉਹਦੀ ਗ੍ਰੇ ਤੇ ਬਲੂ ਦੇਖੋ, ਠੀਕ ਆ, ਉਧਰ ਉਹ ਦੇਖੋ ਕਰੀਮ ਤੇ ਉਹ ਆਹ ਆਪਣਾ ਬਰਾਊਨ, ਇੱਧਰ ਆ ਬਰਾਊਨ ਆ ਗਿਆ ਸਾਰਾ, ਠੀਕ ਹੈ। ਤੇ ਇੱਕ ਤੁਹਾਨੂੰ ਹੋਰ ਬਹੁਤ ਸੋਹਣਾ ਸੋਫਾ ਦਿਖਾਉਣਾ, ਆ ਜਾਓ ਜੀ। ਆਹ ਦੱਸੋ ਸਾਨੂੰ, ਇਹ ਸੋਫਾ ਬਹੁਤ ਵਧੀਆ ਲੱਗਿਆ ਜੀ, ਇਹਦਾ ਕੀ ਰੇਟ ਰੂਟ ਅੰਕਲ ਜੀ?
ਇਹ ਸਿਰਫ ਸੋਲਾਂ ਹਜ਼ਾਰ ਰੁਪਏ ਦਾ ਸੈੱਟ ਪਊ ਜੀ, ਸਿਰਫ ਸੋਲਾਂ ਹਜ਼ਾਰ ਦਾ ਪਲੱਸ ਟੇਬਲ,
ਸਿਰਫ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਵਿੱਚ ਹੀ ਟੇਬਲ।
ਵਿੱਚ ਹੀ ਟੇਬਲ।
ਬਾਈ ਜੀ ਆਫਰ ਦੇਖੋ, ਵਿੱਚ ਹੀ ਟੇਬਲ ਆ, ਸੋਲਾਂ ਹਜ਼ਾਰ ਰੁਪਏ ਦੇ ਵਿੱਚ ਆ ਕੇ ਲੈ ਜਾਓ ਸੋਫਾ, ਸਿਰਫ ਸੋਲਾਂ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ, ਸਿਰਫ ਸੋਲਾਂ ਦਾ,
ਕਿਆ ਬਾਤ ਹੈ। ਇਹ ਵੀ ਅਸੀਂ ਆਪ ਹੀ ਹੱਥੋਂ ਤਿਆਰ ਕੀਤਾ ਨਾ ਜੀ।
ਆਪਦੇ ਹੱਥਾਂ ਦਾ ਤਿਆਰ ਕਰਾਇਆ ਜੀ।
ਤੇ ਇਹ ਆ ਆ ਆ ਜਿਹੜੇ ਟੇਬਲ ਆ ਇਹਨਾਂ 'ਚ ਮਤਲਬ ਸਿੰਗਲ ਸਿੰਗਲ ਪੇਅਰ, ਇਹ ਕੀ ਰੇਟ ਆ ਜੀ?
ਇਹ ਟੇਬਲ ਆਪਾਂ ਨੂੰ ਜੀ ਦੋ ਹਜ਼ਾਰ ਰੁਪਏ ਦਾ ਪਊ, ਸਿਰਫ ਦੋ ਹਜ਼ਾਰ ਦਾ।
ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ। ਠੀਕ ਹੈ ਜੀ।
ਇਹ ਨੀਚੇ ਵਾਲਾ ਟੇਬਲ ਪੰਦਰਾਂ ਸੌ ਦਾ ਆ ਗਿਆ, ਉਦੋਂ ਨੀਚੇ ਵਾਲਾ ਵੀ ਦੋ ਹਜ਼ਾਰ ਰੁਪਏ ਦਾ ਆ ਗਿਆ।
ਹਾਂਜੀ, ਉਹਦੇ ਨਿਚਲਾ ਦੋ ਹਜ਼ਾਰ ਰੁਪਏ ਦਾ। ਬਾਈ ਜੀ ਦੇਖ ਲਓ, ਕਿਤੇ ਨਹੀਂ ਮਿਲਨੇ।
ਇਹ ਵਧੀਆ ਤੁਹਾਨੂੰ ਆਫਰ ਕਿਤੇ।
ਤੁਸੀਂ ਆਉਣਾ ਕਿੱਥੇ ਆ ਬਾਈ ਜੀ? ਆਉਣਾ ਤੁਸੀਂ Preet steel and furniture house, Dhadde Talwandi Sabo road ਤੇ ਜਮਾ ਅੱਡੇ ਦੇ ਉੱਪਰ ਆ। ਵੀਡੀਓ ਚੰਗੀ ਲੱਗੇ ਤਾਂ ਬਾਈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਬਾਈ, ਸ਼ੇਅਰ ਕਰਨਾ ਨਾ ਭੁੱਲਿਓ। ਪਤਾ ਕੀ ਹੈ, ਕਈ ਵਾਰੀ ਕਿਸੇ ਗਰੀਬ ਘਰ ਦੇ ਬੱਚੇ ਕੋਲੇ ਜਾਂ ਕਿਸੇ ਕੋਲ ਜਾਵੇ ਇਹ ਵੀਡੀਓ, ਉਹਨਾਂ ਦੇ ਘਰਦਿਆਂ ਕੋਲੇ ਉਹ ਦੇਖਣਾ, ਉਹਨੂੰ ਫੇਰ ਪਤਾ ਲੱਗੇ ਵੀ ਹਾਂ ਯਾਰ ਇੰਨਾ ਸਸਤਾ ਸਮਾਨ ਵੀ ਮਿਲਦਾ ਤੇ ਵਧੀਆ ਕੁਆਲਿਟੀ ਦਾ ਮਿਲਦਾ, ਕਿਸੇ ਦਾ ਫਾਇਦਾ ਹੋ ਜੂ, ਕਿਸੇ ਧੀ ਭੈਣ ਦਾ ਫਾਇਦਾ ਹੋ ਜੂ ਨਾ। ਜੇ ਕਿਸੇ ਧੀ ਭੈਣ ਆਪਾਂ ਘਰੇ ਸਮਾਨ ਰੱਖਣਾ, ਆਪਣੇ ਘਰੇ ਸਮਾਨ ਰੱਖਣ ਜੋਗਾ ਯਾਰ, ਆਪਾਂ ਕਹਿੰਦੇ ਨਾ ਵੀ ਘਰ ਦੀ ਸਬਜ਼ੀ ਘਰੇ ਰੱਖ ਲੈਣਾ ਵਧੀਆ ਰਹਿੰਦੀ, ਉਹ ਘਰ ਦੀ ਚੀਜ਼ ਆ ਇਹ ਜਮਾ ਘਰ ਦੀ, ਕਿਉਂਕਿ ਇਹ ਆਪ ਮਤਲਬ ਕਾਰੀਗਰ ਨੇ ਆਪ ਤਿਆਰ ਕਰਦੇ, ਸਾਰੀਆਂ ਹੱਥੀਂ ਤਿਆਰ ਕੀਤੀਆਂ ਹੋਈਆਂ ਜੀ।
ਵਧੀਆ। ਹਾਂਜੀ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਦੇਸੀ ਚੀਜ਼ ਤਿਆਰ ਕਰੀਏ ਹਨਾ, ਬਿਨਾਂ ਰੇਹ ਸਪਰੇਅ ਤੋਂ, ਉਹ ਚੀਜ਼ ਆ ਗਈ ਇਹ।
ਹਾਂਜੀ ਹਾਂਜੀ, ਆਰਗੈਨਿਕ, ਇਹ ਆਰਗੈਨਿਕ ਸੈੱਟ ਨੇ ਸਾਰੇ ਆਰਗੈਨਿਕ।
ਹਾਂਜੀ ਹਾਂਜੀ
ਬੈੱਡ ਤੋਂ ਲੈ ਕੇ ਯਾਰ ਟੇਬਲ ਤੋਂ ਲੈ ਕੇ ਯਾਰ ਬੈੱਡ ਤੱਕ ਸਾਰੀ ਚੀਜ਼, ਅਲਮਾਰੀਆਂ ਅਲਮਾਰੀਆਂ ਸਾਰੀਆਂ ਆਪ ਹੱਥੀਂ ਵਿੱਚ ਮਤਲਬ ਹੈਂਡਮੇਡ ਆ ਸਾਰੀਆਂ ਚੀਜ਼ਾਂ, ਠੀਕ ਆ।
ਹਾਂਜੀ ਹਾਂਜੀ
ਇਹ ਚੀਜ਼ ਆਪਾਂ ਨੂੰ ਕਿਤੇ ਨਹੀਂ ਦੇਖਣ ਨੂੰ ਮਿਲਣੀ, ਜਿਹੜੀਆਂ ਹੈਂਡਮੇਡ ਦੇ ਸਾਰੀਆਂ ਚੀਜ਼ਾਂ ਇਹਨਾਂ ਵੱਲ ਤਿਆਰ ਕੀਤੀਆਂ ਹੋਈਆਂ, ਇਹਨਾਂ ਦੇਖ ਰੇਖ ਦੇ ਵਿੱਚ ਤਿਆਰ ਹੋਈਆਂ ਹੋਈਆਂ। ਜੇ ਕੋਈ ਆ ਕੇ ਮਟੀਰੀਅਲ ਲੈਂਦੇ ਤਾਂ ਸਾਨੂੰ ਤਾਂ ਕਹਦੇ ਵੀ ਯਾਰ ਮਟੀਰੀਅਲ ਮਾੜਾ।
ਹਾਂਜੀ।
ਦਸ ਸਾਲ ਦੀ ਗਰੰਟੀ ਆ ਬੈੱਡਾਂ ਦੀ, ਠੀਕ ਆ ਜੀ। ਤੇ ਅਲਮਾਰੀ ਦੀ ਕਿੰਨੇ ਸਾਲ ਦੀ ਹੈ ਜੀ?
ਅਲਮਾਰੀ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ, ਆਪਦੇ ਹੱਥਾਂ ਦਾ ਮਾਲ ਤਿਆਰ ਹੋਊ।
ਬਈ ਯਾਰ ਆਪਦੇ ਹੱਥਾਂ ਦਾ ਮਾਲਾ ਸ਼ੌਕਰ ਸ਼ੁਕਰ ਲਾ ਕੇ ਸਾਰਾ ਕੁਝ ਤਿਆਰ ਕੀਤਾ ਹੋਇਆ।
ਹਾਂਜੀ,
ਵੀਡੀਓ ਚੰਗੀ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ Khund Punjab De। ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਓਕੇ, ਆਜੋ ਜੀ।